ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਵਿੱਚ ਵਾਤਾਵਰਣ ਸੁਰੱਖਿਆ ਨੂੰ ਆਪਣੇ ਸ਼ਾਸਨ ਦਾ ਇੱਕ ਮੁੱਖ ਮਿਸ਼ਨ ਬਣਾ ਦਿੱਤਾ ਹੈ। ਪਿਛਲੇ 2 ਸਾਲਾਂ ਦੇ ਵਿੱਚ ਰਾਜ ਵਿੱਚ ਹਰਿਆਵਲੀ ਵਧਾਉਣ ਵੱਲ ਇਤਿਹਾਸਕ ਕੰਮ ਹੋਇਆ ਹੈ। ਸਾਲ 2023 ਤੇ 24 ਵਿੱਚ ਸਰਕਾਰ ਨੇ ਰਿਕਾਰਡ 1.2 ਕਰੋੜ ਪੌਦੇ ਲਗਾਏ ਨੇ, ਜਦਕਿ 2024 ਤੇ 25 ਲਈ 3 ਕਰੋੜ ਪੌਦੇ ਲਗਾਉਣ ਦਾ ਟਾਰਗੇਟ ਰੱਖਿਆ ਗਿਆ ਹੈ। ਇਹ ਮੁਹਿੰਮ ਹੁਣ ਸਿਰਫ ਸਰਕਾਰੀ ਪ੍ਰੋਗਰਾਮ ਹੀ ਨਹੀਂ, ਸਗੋਂ ਇੱਕ ਜਨ ਅੰਦੋਲਨ ਬਣ ਚੁੱਕੀ ਹੈ, ਜੋ ਕਿ ਪਿੰਡਾਂ, ਸਕੂਲਾਂ, ਧਾਰਮਿਕ ਸਥਾਨਾਂ ਤੇ ਸ਼ਹਿਰੀ ਇਲਾਕਿਆਂ ਤੱਕ ਪਹੁੰਚ ਗਈ ਹੈ। ਇਹ ਸੱਚਮੁੱਚ ਹੁਣ ਹਰ ਘਰ ਬਗੀਚਾ ਦੀ ਭਾਵਨਾ ਨੂੰ ਸਾਕਾਰ ਕਰ ਰਹੀ ਹੈ। ਪੰਜਾਬ ਲਈ ਇਹ ਪਹਿਲ ਬਹੁਤ ਜ਼ਰੂਰੀ ਸੀ, ਕਿਉਂਕਿ ਪਿਛਲੇ 2 ਦਹਾਕਿਆਂ ਵਿੱਚ ਰਾਜ ਦਾ ਜੰਗਲਾਤ ਖੇਤਰ ਲਗਾਤਾਰ ਘਟਦਾ ਗਿਆ ਹੈ। ਕੇਂਦਰ ਸਰਕਾਰ ਦੀ ਰਿਪੋਰਟ ਦੇ ਅਨੁਸਾਰ 2001 ਤੋਂ 2023 ਦਰਮਿਆਨ ਜੋ ਹੈ ਪੰਜਾਬ ਦਾ ਜੰਗਲ ਖੇਤਰ 4.80% ਤੋਂ ਘਟ ਕੇ 3.67 ਰਹਿ ਗਿਆ ਹੈ ਤੇ ਟਰੀ ਕਵਰ ਜੋ ਹੈ 3.20% ਤੋਂ ਘਟ ਕੇ 2.92 ਹੋ ਗਿਆ। ਭਾਵ ਕਿ 22 ਸਾਲਾਂ ਦੇ ਵਿੱਚ ਪੰਜਾਬ ਨੇ 1.13% ਜੰਗਲ ਖੇਤਰ ਤੇ 28% ਟਰੀ ਕਵਰ ਗਵਾ ਲਿਆ। ਇਹ ਸਾਫ਼ ਸਬੂਤ ਹੈ ਕਿ ਕਾਂਗਰਸ ਤੇ ਅਕਾਲੀ ਦਲ ਦੀਆਂ ਸਰਕਾਰਾਂ ਵਾਤਾਵਰਣ ਦੀ ਰੱਖਿਆ ਲਈ ਪੂਰੀ ਤਰ੍ਹਾਂ ਨਾਕਾਮ ਰਹੀਆਂ ਨੇ। ਗ੍ਰੀਨਿੰਗ ਪੰਜਾਬ ਮਿਸ਼ਨ ਵਰਗੇ ਪ੍ਰੋਗਰਾਮ ਕਾਗਜ਼ਾਂ ਤੱਕ ਹੀ ਸੀਮਤ ਰਹੇ ਨੇ, ਜਦਕਿ ਮੈਦਾਨੀ ਪੱਧਰ ਬਿਲਕੁਲ ਸੁੰਨ ਰਹੇ ਨੇ। ਅਕਾਲੀ ਸਰਕਾਰ ਨੇ 2012 ਵਿੱਚ ਦਾਅਵਾ ਕੀਤਾ ਸੀ ਕਿ 2020 ਤੱਕ 40 ਕਰੋੜ ਪੌਦੇ ਲਗਾਏ ਜਾਣਗੇ ਤੇ ਜਿਸ ਤੇ 1900 ਕਰੋੜ ਰੁਪਏ ਖਰਚ ਕੀਤੇ ਜਾਣਗੇ, ਪਰ ਹਕੀਕਤ ਇਹ ਹੈ ਕਿ ਕੇਵਲ 5 ਕਰੋੜ ਪੌਦੇ ਲਗਾਏ ਗਏ ਤੇ ਉਹਨਾਂ ਵਿੱਚੋਂ ਸਿਰਫ 25-30% ਹੀ ਜਿਉਂਦੇ ਰਹੇ। ਤੇ ਇਹ ਸਪਸ਼ਟ ਹੈ ਕਿ ਪਿਛਲੀਆਂ ਸਰਕਾਰਾਂ ਦਾ ਉਦੇਸ਼ ਵਾਤਾਵਰਣ ਬਚਾਉਣਾ ਨਹੀਂ ਸੀ, ਸਗੋਂ ਪ੍ਰਚਾਰ ਤੇ ਠੇਕੇਬਾਜ਼ੀ ਸੀ। ਇਸ ਦੌਰਾਨ ਬੇਤਹਾਸ਼ਾ ਦਰਖਤਾਂ ਦੀ ਕਟਾਈ ਨੇ ਪੰਜਾਬ ਦੀ ਸਾਂਸ ਹੋਰ ਵੀ ਰੋਕ ਦਿੱਤੀ ਹੈ। 2010 ਤੋਂ 2020 ਦੇ ਵਿਚਕਾਰ 8 ਤੋਂ 90 ਲੱਖ ਦਰਖਤ ਵਿਕਾਸ ਪ੍ਰੋਜੈਕਟਾਂ ਦੇ ਨਾਮ ਤੇ ਕੱਟੇ ਗਏ ਨੇ। ਸਿਰਫ 2013 ਤੇ 24 ਵਿੱਚ 2 ਲੱਖ ਸਨ ਤੇ 2014 ਤੇ 15 ਦੇ ਵਿੱਚ 2.12 ਲੱਖ ਤੇ 2010 ਤੇ 11 ਵਿੱਚ 1.5 ਲੱਖ ਦਰਖਤ ਕੱਟੇ ਗਏ ਨੇ। ਕਾਂਗਰਸ ਦੇ ਸ਼ਾਸਨ ਦੌਰਾਨ ਤਾਂ ਹਾਲਾਤ ਹੋਰ ਵੀ ਬਦਤਰ ਹੋ ਗਏ, ਜਦੋਂ ਤਤਕਾਲੀ ਜੰਗਲਾਤ ਮੰਤਰੀ ਸਾਧੂ ਸਿੰਘ ਧਰਮਸੋਤ ਨੂੰ ਜੋ ਹੈ ਜੰਗਲ ਘੋਟਾਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਵਿਜੀਲੈਂਸ ਰਿਪੋਰਟ ਮੁਤਾਬਿਕ ਹਰ ਖੈਰ ਦਰਖਤ ਦੀ ਕਟਾਈ ਤੇ ਉਹ 500 ਰੁਪਏ ਦੀ ਰਿਸ਼ਵਤ ਲੈਂਦਾ ਸੀ ਤੇ ਅਧਿਕਾਰੀਆਂ ਦੇ ਤਬਾਦਲੇ ਲਈ 10-20 ਲੱਖ ਤੱਕ ਦੀ ਵਸੂਲੀ ਵੀ ਕਰਦਾ ਸੀ। ਤੇ ਇਹ ਦਰਸਾਉਂਦਾ ਹੈ ਕਿ ਪਿਛਲੀਆਂ ਸਰਕਾਰਾਂ ਨੇ ਪੰਜਾਬ ਦੀ ਹਰਿਆਲੀ ਨੂੰ ਵੀ ਭ੍ਰਿਸ਼ਟਾਚਾਰ ਦੀ ਭੇਟ ਚੜਾ ਦਿੱਤਾ ਹੈ। ਤੇ ਹੁਣ ਦੱਸ ਦਈਏ ਕਿ ਦੂਜੇ ਪਾਸੇ ਮਾਨ ਸਰਕਾਰ ਨੇ ਪੂਰੇ ਤੰਤਰ ਵਿੱਚ ਸੁਧਾਰ ਕਰਦੇ ਹੋਏ 2024 ਵਿੱਚ ਟਰੀ ਪ੍ਰੀਜ਼ਰਵੇਸ਼ਨ ਪਾਲਿਸੀ ਲਾਗੂ ਕੀਤੀ ਹੈ। ਇਸ ਨੀਤੀ ਅਧੀਨ ਗੈਰ ਜੰਗਲ ਅਤੇ ਜ਼ਮੀਨਾਂ ਜੋ ਹੈ ਸਰਕਾਰੀ ਜ਼ਮੀਨਾਂ ਤੇ ਵੀ ਦਰਖਤਾਂ ਦੀ ਸੁਰੱਖਿਆ ਯਕੀਨੀ ਬਣਾਈ ਗਈ ਹੈ। ਹੁਣ ਬਿਨਾਂ ਮਨਜ਼ੂਰੀ ਕੋਈ ਵੀ ਦਰਖਤ ਨਹੀਂ ਕੱਟਿਆ ਜਾਵੇਗਾ। ਇਹ ਨੀਤੀ ਦਰਖਤਾਂ ਦੀ ਰੱਖਿਆ ਹੀ ਨਹੀਂ ਕਰਦੀ, ਸਗੋਂ ਉਹਨਾਂ ਨੂੰ ਕਾਨੂੰਨੀ ਹੱਕ ਵੀ ਦਿੰਦੀ ਹੈ।
ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਸਾਲ 2023 ਅਤੇ 24 ਵਿੱਚ ਇਸ ਤਹਿਤ 940.384 ਹੈਕਟੇਅਰ ਜ਼ਮੀਨ ਤੇ ਰੋਪਣ ਕੀਤਾ ਗਿਆ ਹੈ, ਜੋ ਕਿ ਪੰਜਾਬ ਦੇ ਵਾਤਾਵਰਣ ਸੁਧਾਰ ਦਾ ਇੱਕ ਸਪਸ਼ਟ ਰੂਪ ਹੈ ਤੇ ਇਹ ਮਿਹਨਤ ਜੋ ਹੈ ਹੁਣ ਅਸਰ ਦਿਖਾ ਰਹੀ ਹੈ। ਭਾਰਤ ਸਰਕਾਰ ਦੀ ਫੋਰੈਸਟ ਸਰਵੇ ਰਿਪੋਰਟ 2023 ਦੇ ਮੁਤਾਬਕ ਪੰਜਾਬ ਦੇ ਵਿੱਚ ਟਰੀ ਕਵਰ ਵਿੱਚ 177.22 ਵਰਗ ਕਿਲੋਮੀਟਰ ਦਾ ਵਾਧਾ ਹੋਇਆ ਹੈ, ਜੋ ਕਿ ਪਿਛਲੇ 15 ਸਾਲਾਂ ਦੇ ਵਿੱਚ ਸਭ ਤੋਂ ਵੱਡੀ ਵਾਧਾ ਦਰ ਹੈ। ਇਹ ਸਿਰਫ ਇੱਕ ਅੰਕੜਾ ਨਹੀਂ, ਸਗੋਂ ਇਹ ਵੀ ਦਰਸਾਉਂਦਾ ਹੈ ਕਿ ਭਗਵੰਤ ਮਾਨ ਦੀ ਅਗਵਾਈ ਹੇਠ ਹਰ ਪੰਜਾਬੀ ਹੁਣ ਵਾਤਾਵਰਣ ਬਚਾਉਣ ਦਾ ਹਿੱਸਾ ਬਣ ਰਿਹਾ ਹੈ। ਪੰਜਾਬ ਹੁਣ ਇੱਕ ਅਜਿਹੀ ਦਿਸ਼ਾ ਵੱਲ ਵਧ ਰਿਹਾ ਹੈ ਜਿੱਥੇ ਵਿਕਾਸ ਤੇ ਵਾਤਾਵਰਣ ਇਕੱਠੇ ਚੱਲ ਰਹੇ ਨੇ। ਮਾਨ ਸਰਕਾਰ ਨੇ ਇਸ ਮੁਹਿੰਮ ਨੂੰ ਧਾਰਮਿਕ ਅਤੇ ਸੱਭਿਆਚਾਰਕ ਭਾਵਨਾ ਨਾਲ ਵੀ ਜੋੜ ਦਿੱਤਾ ਹੈ। ਗੁਰਬਾਣੀ ਦੀ ਸਿੱਖਿਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਤੋਂ ਪ੍ਰੇਰਿਤ ਹੋ ਕੇ ਰਾਜ ਵਿੱਚ ਨਾਨਕ ਬਗੀਚੀ ਅਤੇ ਪਵਿੱਤਰ ਵਨ ਵਰਗੇ ਪ੍ਰੋਗਰਾਮ ਵੀ ਸ਼ੁਰੂ ਕਰ ਦਿੱਤੇ ਨੇ। ਹੁਣ ਤੱਕ 105 ਨਾਨਕ ਬਗੀਚੀਆਂ ਅਤੇ 268 ਪਵਿੱਤਰ ਵਨ ਸਥਾਪਿਤ ਕੀਤੇ ਜਾ ਚੁੱਕੇ ਨੇ। ਇਹ ਛੋਟੇ-ਛੋਟੇ ਹਰਿਤ ਸਥਾਨ ਨਾ ਸਿਰਫ ਆਕਸੀਜਨ ਵਧਾ ਰਹੇ ਨੇ, ਸਗੋਂ ਸ਼ਹਿਰਾਂ ਦੇ ਗ੍ਰੀਨ ਲੰਗਸ ਵੀ ਬਣ ਰਹੇ ਨੇ। ਇਸ ਤੋਂ ਇਲਾਵਾ ਪੰਜਾਬ ਹਰਿਆਲੀ ਲਹਿਰ ਤਹਿਤ 3.95 ਲੱਖ ਟਿਊਬਵੈਲਾਂ ਦੇ ਕੋਲ 28.99 ਲੱਖ ਪੌਦੇ ਲਗਾਏ ਗਏ ਨੇ, ਜਿਸ ਦੇ ਨਾਲ ਕਿਸਾਨ ਵੀ ਇਸ ਹਰਿਆਲੀ ਅੰਦੋਲਨ ਦਾ ਹਿੱਸਾ ਬਣ ਰਹੇ ਨੇ। ਮਾਨ ਸਰਕਾਰ ਨੇ ਵਾਤਾਵਰਣ ਲਈ ਵਿਸ਼ਵ ਪੱਧਰ ਤੇ ਵੀ ਕਦਮ ਚੁੱਕੇ ਨੇ। ਜਾਪਾਨ ਇੰਟਰਨੈਸ਼ਨਲ ਕੋਆਪਰੇਸ਼ਨ ਏਜੰਸੀ ਨਾਲ 792.88 ਕਰੋੜ ਦੀ ਪ੍ਰੋਜੈਕਟ ਸ਼ੁਰੂ ਕੀਤੀ ਹੈ, ਜਿਸ ਦਾ ਮਕਸਦ 2030 ਤੱਕ ਪੰਜਾਬ ਦਾ ਜੰਗਲ ਖੇਤਰ 7.5 ਤੱਕ ਜੋ ਹੈ ਵਧਾਉਣਾ ਹੈ ਤੇ ਇਹ ਪ੍ਰੋਜੈਕਟ 2025 ਤੋਂ 2026 ਤੋਂ ਅਗਲੇ 5 ਸਾਲਾਂ ਦੇ ਵਿੱਚ ਲਾਗੂ ਹੋਵੇਗੀ, ਜਿਸ ਨਾਲ ਨਾ ਸਿਰਫ ਹਰਿਆਲੀ ਵਧੇਗੀ, ਸਗੋਂ ਹਜ਼ਾਰਾਂ ਨੌਜਵਾਨਾਂ ਨੂੰ ਰੋਜ਼ਗਾਰ ਵੀ ਮਿਲੇਗਾ। ਇਹਨਾਂ ਯਤਨਾਂ ਨਾਲ ਪੰਜਾਬ ਹੁਣ ਦੇਸ਼ ਦੇ ਅਗੇਤੀ ਰਾਜਾਂ ਦੇ ਵਿੱਚ ਸ਼ਾਮਿਲ ਹੋ ਗਿਆ ਹੈ, ਜਿਹੜੇ ਵਾਤਾਵਰਣ ਸੁਰੱਖਿਆ ਦੇ ਵਿੱਚ ਮਿਸਾਲ ਬਣੇ ਹਨ। ਅੱਜ ਪੰਜਾਬ ਵਿੱਚ ਇੱਕ ਨਵੀਂ ਹਰਿਆਵਲੀ ਕ੍ਰਾਂਤੀ ਦੇਖੀ ਜਾ ਰਹੀ ਹੈ। ਉਹ ਦਰਖਤ ਜੋ ਪਿਛਲੀਆਂ ਸਰਕਾਰਾਂ ਦੀ ਲਾਪਰਵਾਹੀ ਨਾਲ ਕੱਟੇ ਗਏ ਸਨ, ਹੁਣ ਦੁਬਾਰਾ ਜੜ੍ਹਾਂ ਫੜ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਸਪਸ਼ਟ ਸੁਨੇਹਾ ਹੈ ਕਿ ਦਰਖਤ ਪੰਜਾਬ ਦੀ ਸਾਂਸ ਹਨ ਤੇ ਇਹਨਾਂ ਨੂੰ ਬਚਾਉਣਾ ਹਰ ਪੰਜਾਬੀ ਦਾ ਧਰਮ ਹੈ। ਕਾਂਗਰਸ ਤੇ ਅਕਾਲੀ ਦਲ ਦੀਆਂ ਭ੍ਰਿਸ਼ਟ ਨੀਤੀਆਂ ਨਾਲ ਜੋ ਹਰਿਆਲੀ ਮਿਟ ਗਈ ਸੀ, ਉਸ ਨੂੰ ਆਮ ਆਦਮੀ ਪਾਰਟੀ ਦੀ ਇਮਾਨਦਾਰ ਸਰਕਾਰ ਨੇ ਦੁਬਾਰਾ ਫਿਰ ਤੋਂ ਜਿਉਂਦਾ ਕੀਤਾ ਹੈ। ਨਵਾਂ ਪੰਜਾਬ ਹੁਣ ਸਿਰਫ ਖੇਤੀ ਵਿੱਚ ਹੀ ਨਹੀਂ, ਸਗੋਂ ਵਾਤਾਵਰਣ ਵਿੱਚ ਵੀ ਆਤਮ ਨਿਰਭਰ ਬਣ ਰਿਹਾ ਹੈ। ਇੱਕ ਸੱਚਾ ਰੰਗਲਾ ਹਰਿਆਲਾ ਪੰਜਾਬ।